ਵੇਚਦਾ ਫੜਿਆ ਗਿਆ, ਉਹ ਕਿਸੇ ਵੀ ਪ੍ਰਕਾਰ ਦਾ ਨਸ਼ਾ ਹੈ, ਚਾਹੇ ਕੋਈ ਗੋਲੀਆਂ ਵਾਲਾ, ਅਫੀਮ ਵਾਲਾ, ਭੁੱਕੀ ਵਾਲਾ, ਨਜਾਇਜ਼ ਦਾਰੂ ਵਾਲਾ, ਜਿਹੜਾ ਬੰਦਾ ਵੇਚਦਾ ਫੜਿਆ ਗਿਆ, ਨਾ ਤਾਂ ਪੰਚਾਇਤ ਜ਼ਮਾਨਤ ਤੇ ਜਾਵੇ, ਨਾ ਸਾਰੇ ਜਿੰਨੇ ਪਿੰਡ ਦੇ ਨੰਬਰਦਾਰ ਨੇ ਉਹ ਨਹੀਂ ਜਾਂਦੇ ਜ਼ਮਾਨਤ ਤੇ। ਬਾਈ ਸਾਡੇ ਵੱਲੋਂ, ਪੰਚਾਇਤ ਵੱਲੋਂ ਇਹ ਲਾ ਲਓ ਵੀ ਇੱਕ ਤਰ੍ਹਾਂ ਦਾ ਮਤਾ ਅਸੀਂ ਪਾ ਰਹੇ ਹਾਂ।
ਨਾਲੇ ਨੰਬਰਦਾਰਾਂ ਵੱਲੋਂ ਵੀ ਬੇਨਤੀ ਹੈ ਇਹ, ਅਸੀਂ ਬਈ ਕਿਸੇ ਨਾਲ ਨਹੀਂ ਜਾਵਾਂਗੇ ਨਸ਼ੇ ਵਾਲੇ ਨਾਲ। ਨਾ ਸਾਡੇ ਕੋਲ ਕੋਈ ਇਹਦੇ ਨਸ਼ੇ ਦਾ ਪਰਚਾ ਹੁੰਦਾ, ਨਾ ਸਾਡੇ ਕੋਲ ਕੋਈ ਆਵੇ।
ਜ਼ਮਾਨਤ ਦੇਖੋ ਪੰਚਾਇਤ ਦੇ ਥਰੂ ਜਾਂ ਨੰਬਰਦਾਰਾਂ ਦੇ ਥਰੂ ਹੁੰਦੀ ਹੈ। ਜੇ ਕੋਈ ਵੇਚਦਾ ਫੜਿਆ ਗਿਆ, ਦੇਖੋ ਸੇਵਨ ਕਰਨ ਵਾਲੇ ਦਾ ਚਲੋ ਹੁੰਦਾ ਹੀ ਆ, ਰੁਜ਼ਗਾਰ ਭਾਈਆਂ ਸਾਰੇ ਆ, ਪਰ ਵੇਚਦਾ ਕੋਈ ਵੀ ਫੜਿਆ ਗਿਆ, ਉਹਦੇ 'ਚ ਪੰਚਾਇਤ ਤੇ ਨੰਬਰਦਾਰ ਜ਼ਮਾਨਤ ਤੇ ਜਾਣਗੇ ਨਹੀਂ। ਕੱਲ ਨੂੰ ਕੋਈ ਬੰਦਾ ਇਹ ਚੀਜ਼ ਦਾ ਗੁੱਸਾ ਨਾ ਕਰੇ, ਠੀਕ ਹੈ ਨਾ ਜੀ? ਜੇ ਕੋਈ ਕਿਸੇ ਨੂੰ ਕੋਈ ਇਹ ਗੱਲ ਤੇ ਆਪੱਤੀ ਹੈ ਤਾਂ ਵੀ ਕੋਈ ਬੰਦਾ ਜਾਂ ਕੋਈ ਸੁਝਾਅ ਦੇਣਾ ਚਾਹੁੰਦਾ ਤਾਂ ਵੀ ਬੰਦਾ ਕੋਈ ਦੱਸ ਸਕਦਾ ਹੈ।
ਅਠਾਰਾਂ ਸਾਲ ਤੋਂ ਘੱਟ ਦੁਕਾਨਾਂ ਦੁਕਾਨਾਂ ਤੇ ਨਸ਼ਾ ਤੇ ਜਵਾਕਾਂ ਨੂੰ ਦੇਣਾ ਹੀ ਨਹੀਂ ਹੈਗਾ।
ਚਲੋ ਉਹ ਤਾਂ ਉਹ ਤਾਂ ਦੇਖੋ, ਜਿਹੜਾ ਜਿਹੜਾ ਕਾਨੂੰਨ ਦਾ ਜਿਹੜਾ ਕਾਨੂੰਨ ਦਾ ਪ੍ਰਾਵਧਾਨ ਹੈ, ਉਹਦੇ 'ਚ ਇਹ ਹੁੰਦਾ ਹੈਗਾ ਵੀ ਅਠਾਰਾਂ ਸਾਲ ਤੋਂ ਘੱਟ ਜਿਹੜਾ ਕੋਈ ਬੰਦਾ ਨਾਬਾਲਗ ਹੈ, ਉਹਨੂੰ ਦੁਕਾਨ ਵਾਲੇ ਨਾ ਵੇਚ ਸਕਦੇ ਨੇ ਜਰਦਾ, ਬੀੜੀ, ਸਿਗਰਟ ਕੁਝ ਵੀ ਨਹੀਂ ਸੇਲ ਕਰ ਸਕਦੇ। ਉਹਦਾ ਵੈਸੇ ਹੀ ਕਾਨੂੰਨ ਬਣਿਆ ਹੋਇਆ, ਉਹਦੇ ਆਧਾਰ ਤੇ ਤਾਂ ਪਹਿਲਾਂ ਹੀ ਉਹਨਾਂ ਨੂੰ ਸਜ਼ਾ ਹੈ। ਉਹ ਚਲੋ ਆਪਾਂ ਆਪਦੇ ਵੱਲੋਂ ਰਿਕੁਐਸਟ ਕਰ ਦਿਆਂਗੇ ਦੁਕਾਨਦਾਰਾਂ ਨੂੰ ਵੀ ਅਠਾਰਾਂ ਸਾਲ ਤੋਂ ਘੱਟ ਜੋ ਵੀ ਹੈਗੇ ਨੇ ਉਹਨਾਂ ਨੂੰ ਨਾ ਦਿਓ। ਉਹ ਤਾਂ ਉਹਨਾਂ ਨੂੰ ਵੈਸੇ ਹੀ ਮੰਨਣੀ ਚਾਹੀਦੀ ਕਿਉਂਕਿ ਇਹਦਾ ਸਰਕਾਰ ਦੇ ਹੀ ਕਾਨੂੰਨ ਬਣਾਇਆ ਹੋਇਆ ਹੈਗਾ, ਉਹਦੇ 'ਚ ਆਪਾਂ ਤਾਂ ਕੁਝ ਕਰ ਨਹੀਂ ਸਕਦੇ।
ਕਹਿਣਾ ਤਾਂ ਪਊਗਾ ਫਿਰ ਕਹਿਣਾ ਤਾਂ ਪਊਗਾ।
ਹਾਂਜੀ ਹਾਂ, ਬਿਲਕੁਲ, ਉਹ ਕਹਿ ਦਿਆਂਗੇ ਆਪਾਂ ਆਪਾਂ ਬੇਨਤੀ ਕਰ ਦਿਆਂਗੇ ਸਾਰਿਆਂ ਨੂੰ, ਸਪੀਕਰ 'ਚ ਬੋਲ ਦਿਆਂਗੇ ਆਪਾਂ, ਅਨਾਉਂਸਮੈਂਟ ਕਰ ਦਿਆਂਗੇ।
ਛੋਟੇ ਛੋਟੇ ਜਵਾਕਾਂ ਨੂੰ ਦੇਈ ਜਾਂਦੇ ਰਹਿੰਦੇ ਆ ਯਾਰ। ਸਰਕਾਰੀ ਸਕੂਲ ਦੇ ਜਵਾਕ ਕਿੱਡੇ ਕਿੰਨੇ ਪੂਰੀਆਂ ਖਾਣ ਲੱਗੀਆਂ ਇਹਨਾਂ ਦੇ ਆਪੇ ਜ਼ਿਆਦਾ ਦੁਕਾਨ ਵਾਲਿਆਂ ਨੂੰ ਤਾਂ ਚੱਲ
ਬੋਲੋ ਜੀ, ਇਹ ਮਨਜ਼ੂਰ ਹੈ ਜੀ? ਅੱਜ ਦੇ ਲਈ ਫਿਲਹਾਲ ਆਪਾਂ ਇਹ ਦੋ ਮੁੱਦੇ ਹੀ ਰੱਖ ਰਹੇ ਹਾਂ, ਇੱਕ ਕਿੰਨਰਾਂ ਵਾਲਾ ਤੇ ਇੱਕ ਆਹ ਨਸ਼ਾ ਵੇਚਣ ਵਾਲਿਆਂ ਦੀ ਜ਼ਮਾਨਤ ਨਾ ਕਰਾਉਣ ਵਾਲਾ। ਦੋ ਮੁੱਦੇ ਨੇ ਫਿਲਹਾਲ। ਆਉਣ ਵਾਲੇ ਸਮੇਂ 'ਚ ਆਪਾਂ ਚਲੋ ਮਹੀਨਾ ਦੋ ਮਹੀਨਾ ਤੇ ਜਦੋਂ ਵੀ ਆਪਾਂ ਨੂੰ ਕੋਈ ਦਿੱਕਤ ਆਉਂਦੀ ਹੈ ਨਗਰ 'ਚ, ਆਪਾਂ ਆਈਂ ਬਾਈ ਬਣ ਕੇ ਇਕੱਠ ਕਰਿਆ ਕਰਾਂਗੇ, ਸਹਿਯੋਗ ਦੇ ਦਿਆ ਕਰੋ ਸਾਰੇ ਭਾਈ। ਜੇ ਕੋਈ ਐ ਹੁੰਦਾ ਹੈਗਾ ਵੀ ਕੋਈ ਸਾਡੇ ਤੋਂ, ਅਸੀਂ ਤੁਹਾਡੇ ਜਵਾਕਾਂ ਵਰਗੇ ਆਂਗੇ, ਛੋਟੇ ਆ, ਚਲੋ ਅਹੁਦੇ 'ਚ ਜਿਵੇਂ ਵੀ ਲਾ ਲਓ, ਤੁਸੀਂ ਦੱਸਣਾ ਚਾਹੁੰਦੇ ਹੋ ਸਾਨੂੰ, ਜਦੋਂ ਮਰਜ਼ੀ ਸਾਨੂੰ ਕੋਈ ਸੁਝਾਅ ਦੇਣਾ ਸਾਨੂੰ ਦੱਸੋ। ਬੇਨਤੀ ਹੈ ਵੀ ਜੇ ਕੋਈ ਹੁੰਦਾ ਹੈਗਾ ਤਾਂ ਕਿਸੇ ਦੇ ਦਿਮਾਗ 'ਚ ਕੋਈ ਹੁੰਦਾ ਕੋਈ ਡਾਊਟ ਤਾਂ ਸਾਨੂੰ ਉਰੇ ਇੱਥੇ ਸੰਗਤ 'ਚ ਹੀ ਦੱਸ ਦਿਆ ਕਰੋ।